ਗੁਰਦਾਸਪੁਰ ਪਠਾਨਕੋਟ ਦੇ ਵਿੱਚ ਇੱਕ ਸੀਟ ਅਸੀਂ ਦਾ ਆਮ ਨੂੰ ਤੇ ਨਾ ਅਕਾਲੀ ਦਾ ਤੇ ਨਾ ਭਾਜਪਾ ਦੀ ਸੀਟ ਇੱਥੋਂ ਨਹੀਂ ਜਿੱਤ ਸਕਦੀ ਤੇ ਚੈਲੈਂਜ ਹੈ ਸਾਡਾ ਜਿੰਨੀਆਂ ਸੀਟਾਂ ਪਠਾਨਕੋਟ ਦੀਆਂ ਔਰ ਸੱਤ ਗੁਰਦਾਸਪੁਰ ਦੀਆਂ 10 ਦੀਆਂ 10 ਕਾਂਗਰਸ ਇੱਥੋਂ ਜਿੱਤ ਕੇ ਸੱਤ ਤੋਂ ਵੱਧ ਜੇ ਕੋਈ ਹੋਈ ਕਿ ਤੇ ਉਹ ਪੰਜਾਬ ਅਸੈਂਬਲੀ ਚ ਗੁਰਦਾਸਪੁਰ ਤੇ ਪਠਾਨਕੋਟ ਦੇ ਐਮਐਲਏ ਹੋਣਗੇ ਇਹ ਇਸ ਕਰਕੇ ਕਿ ਸਾਡੇ ਗੁਰਦਾਸਪੁਰ ਪਠਾਨਕੋਟ ਚ ਕੋਈ ਗਰੁੱਪ ਨਹੀਂ ਸਾਡਾ ਗਰੁੱਪ ਹੈ ਸਿਰਫ ਤੇ ਸਿਰਫ ਕਾਂਗਰਸ ਦਾ ਗਰੁੱਪ ਹੈ ਕਿ ਅਸੀਂ ਕਾਂਗਰਸੀਆਂ ਚੋਇਸਾ ਬੈਠੇ ਅਸ਼ੋਕ ਜੀ ਜਿਵੇਂ ਅੱਜ ਇਹਨਾਂ ਨੇ ਗੱਲ-ਗੱਲ ਯਾਦ ਕਰਾਈ ਅਸੀਂ ਇਕੱਠੇ ਗੱਡੀ ਚ ਜਾ ਰਹੇ ਸੀ ਰੰਦਾਵਾਦ ਸਾਹਿਬ ਸਾਰੀ ਦੁਨੀਆ ਨੂੰ ਪਤਾ ਕਿ ਰੰਦਾਵਾਦ ਸਾਹਿਬ ਤੇ ਚੌਧਰੀ ਜੈਮੋਣੀ ਦਾ ਬਹੁਤ ਜ਼ਿਆਦਾ ਪਿਆਰ ਸੀ ਤੇ ਉਵੇਂ ਹੀ ਹੁਣ ਮੇਰਾ ਇਸ ਪਰਿਵਾਰ ਦੇ ਨਾਲ ਆ ਜਿਵੇਂ ਵਡੇਰ ਦਾਵਾ ਸਭ ਤੇ ਜੈਮੁਨੀ ਜੀ ਸੀਗੇ ਹੁਣ ਮੈਂ ਉਦਾਂ ਇਹਨਾਂ ਦਾ ਮੇਰਾ ਅਸ਼ੋਕ ਚੋਦਰੀ ਮੇਰਾ ਵੱਡਾ ਭਰਾ ਤੇ ਮੈਂ ਪੁਰਾ چھوٹਾ ਭਰਾ ਬਣ ਕੇ ਚੱਲਦਾ ਤੇ ਕਾ ਫਿਰ ਤੇ ਜੀ ਇਹ ਜਨਰੇਸ਼ਨ ਚੱਲ ਪਿਆ ਉਹਦੇ ਉਤੇ ਉਹਦੇ ਵੀ ਦੋਵੇਂ ਇਹ ਵੀ ਭਰਾਵਾ ਵਾਂਗੂ ਚੱਲਦੇ ਆ ਜਰ ਕਾਂਗਰਸ ਖਤਮ ਕਿਵੇਂ ਅਸੀਂ ਹੋਣ ਦਵਾਵਾਂਗੇ ਕਾਂਗਰਸ ਖਤਮ ਨਹੀਂ ਹੋ ਸਕਦੀ ਨਾ ਤੁਸੀਂ ਵਰਕਰੋ ਕਾਂਗਰਸ ਦਾ ਅੱਜ ਤੱਕ ਸਾਲ ਛੱਡਿਆ ਮੈਨੂੰ ਸਾਰੇ ਪੁਰਾਣੇ ਚਿਹਰੇ ਦਿਖਦੇ ਨੇ ਮੈਂ ਚੌਧਰੀ ਸਾਹਿਬ ਤੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਚ ਗਏ ਤੇ ਉੱਥੇ ਚੌਧਰੀ ਸਾਹਿਬ ਦਾ ਤੇ ਵੱਡੇ ਰੰਧਾਵਾ ਸਾਹਿਬ ਦਾ ਅਸ਼ੋਕਜੀਤ ਤੇ ਅੜੋਨਾ ਜੀ ਨਾਂ ਲੈਂਦੇ ਨੇ ਤੇ ਮੈਂ ਕਿਹਾ ਸਾਡੇ ਤੋਂ ਵੱਡਾ ਕੋਈ ਖੁਸ਼ਕਿਸਮਤ ਨਹੀਂ ਕਿ ਜਿਨ੍ਹਾਂ ਦੇ ਬਾਪ ਨੂੰ ਅੱਜ ਵੀ ਲੋਕ ਯਾਦ ਕਰ ਲੈ ਸਾਡੇ ਤੋਂ ਸਭ ਤੋਂ ਵੱਡੀ ਉਹ ਗੱਲ ਹੈ ਇਹਦਾ ਯਾਰ ਕੌਣ ਪੁੱਛਦਾ ਕੋਈ ਨਹੀਂ ਪੁੱਛਦਾ ਅਸੀਂ ਇੱਕ ਹੋਰ ਗੱਲ ਕੀਤੀ ਅੱਜ ਪ੍ਰਧਾਨ ਜੀ ਦੇ ਸਾਹਮਣੇ ਕੀਤੀ ਸੀ ਜਿਹੜਾ ਸੋਦੀ ਸਾਹਿਬ ਨੂੰ ਟਿਕਟ ਨਹੀਂ ਮਿਲੀ ਵੱਡੇ ਰੰਦਾਵਸ ਬਹਾਰ ਕੇ ਇਨਾਂ ਦੇ ਘਰੀ ਬੈਠਾ ਸੀ ਮੈਂ 39 ਤੋਂ 39 ਸੈਕਟਰ ਮੈਂ ਵੀ ਮੰਤਰੀ ਤੇ ਉਹਨਾਂ ਅੱਜ ਵੀ ਮੰਤਰੀ ਤੇ ਉੱਥੇ ਗੱਲ ਕੀਤੀ ਮੈਂ ਕਿਹਾ ਜਿਨ੍ਹਾਂ ਟਿਕਟਾਂ ਨਹੀਂ ਲੈਣ ਦਿੱਤੀਆਂ ਉਹ ਅੱਜ ਕਿੱਥੇ ਨੇ ਤੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹਨਾਂ ਦੇ ਬੱਚੇ ਅੱਜ ਮੰਤਰੀ ਬਣ ਕੇ ਕਾਂਗਰਸ ਦੇ ਵਿੱਚ ਉਸੇ ਜਗ੍ਹਾ ਤੇ ਬੈਠੇ ਪਾਰਟੀ ਜਿਹੜਾ ਛੱਡ ਗਿਆ ਭਰਾ ਉਹਦਾ ਕੁਛ ਨਹੀਂ ਜੇ ਬਣਦਾ ਕੋਈ ਨਹੀਂ ਪੁੱਛਦਾ ਜਿਹੜਾ ਪਾਰਟੀ ਨੂੰ ਧੋਖਾ ਦਿੰਦਾ ਉਹਨੂੰ ਸਾਡਾ ਵਰਕਰ ਮੂੰਹ ਨੇ ਜੇ ਲਾਉਂਦਾ ਸਵਧਾਨ ਜੀ ਜੇ ਗੱਲ ਕਰੀਏ ਸਵਧਾਨ ਜੀ ਜੇ ਸਭ ਤੋਂ ਵੱਗ ਤੈਨੂੰ ਬਣਾਉਣ ਦੇ ਵਿੱਚ ਹਿੱਸਾ ਸੀ ਤੇ ਜਾ ਕੇ ਵੇਖੋ ਜਦੋਂ ਅਸੀਂ ਬੈਠਦੇ ਆ ਨਾ ਜਿਲਾ ਪ੍ਰਸ਼ਦ ਦੇ ਗੈਸਟ ਹਾਊਸ ਉਹ ਜੇ ਮੀਟਿੰਗ ਹਾਲ ਚ ਵੇਖੋ ਸਾਰਾ ਹੀ ਭਰਿਆ ਸਾਡਾ ਦੇਸ਼ ਭਗਤਾਂ ਦੇ ਨਾਲ ਜਨਨਿਕ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਕੁਰਬਾਨੀਆਂ ਦੇ ਕੇ ਜਿਨ੍ਹਾਂ ਨੇ ਇਸ ਸਵਧਾਨ ਨੂੰ ਬਣਾਇਆ ਤੇ ਅੱਜ ਜੇ ਭਾਜਪੀ ਇਹ ਕਵੇ ਕਿ 2014 ਚ ਦੇਸ਼ ਆਜ਼ਾਦ ਹੋਇਆ ਬਿਲਕੁਲ ਕੋਈ ਮੰਗਣਾ ਨੂੰ ਤਿਆਰੀ ਆਜ਼ਾਦੀ ਮਿਲੀ ਤੇ ਸਾਨੂੰ 1947 ਚ ਮਿਲੀ ਅਸੀਂ ਅੰਗਰੇਜ਼ਾਂ ਦੇ ਨਾਲ ਲੜਾਈ ਲੜ ਕੇ ਅੰਗਰੇਜ਼ਾਂ ਦੇ ਨਾਲ ਸਭ ਤੋਂ ਵੱਧ ਜੇ ਕਿਸੇ ਨੇ ਹਿੱਸਾ ਪਾਇਆ ਹਿੰਦੁਸਤਾਨ ਦੀ ਆਜ਼ਾਦੀ ਚ ਉਹ ਪੰਜਾਬੀ ਦਾ ਹਿੱਸਾ ਸੀ ਸਭ ਤੋਂ ਵੱਧ ਜੇ ਫਾਂਸੀਆਂ ਲੱਗੀਆਂ ਉਹ ਪੰਜਾਬੀਆਂ ਨੂੰ ਲੱਗੀਆਂ ਸਭ ਤੋਂ ਵੱਧ ਕੋਈ ਜੇਲਾਂ ਚ ਗਿਆ ਤੇ ਉਹ ਪੰਜਾਬੀ ਜੇਲਾ ਚ ਗਏ ਤੇ ਯਾਰ ਅਸੀਂ ਸੰਵਿਧਾਨ ਨੂੰ ਖਤਰਾ ਹੋਣ ਦਾਂਗੇ ਸੰਵਿਧਾਨ ਖਤਮ ਨਹੀਂ ਹੋ ਸਕਦਾ ਕੋਈ ਉੱਠ ਕੇ ਕਰ ਦੇ ਗੱਲ ਬੜਾ ਸਾਹਮਣੇ ਕਿਹਾ ਪ੍ਰਧਾਨ ਜੀ ਨੇ ਕਿ ਜੇ ਉਹਨਾਂ ਨੂੰ ਸੀਟਾਂ 400 ਕਹਿੰਦੇ ਆਪਕੀ ਬਾਅਦ 400 ਪਾਰ ਤੇ ਜੇ ਮਿਲ ਜਾਂਦੇ ਤੇ ਦੇਸ਼ ਦਾ ਸੰਵਿਧਾਨ ਕੀ ਦੇਸ਼ ਨੂੰ ਖਤਮ ਕਰਨ ਵਾਲੇ ਪਾਸਿਓਂ ਨਾ ਤੁਰ ਪਣਾ ਸੀ ਠੀਕ ਹੈ ਜਿਹੜਾ ਆਪਰੇਸ਼ਨ ਸੰਦੂਰ ਹੋਇਆ ਲੜਾਈ ਲੜੀ ਪਾਕਿਸਤਾਨ ਦੇ ਬਰ ਖਿਲਾਫ ਉਹਨਾਂ ਦੇ ਆਤੌੜੀ ਆਤੌੜੀ ਟਿਕਾਣਿਆਂ ਤੇ ਅਸੀਂ ਅਟੈਕ ਕੀਤਾ ਪਰ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਮੋਦੀ ਸਾਹਿਬ 1971 ਦੀ ਲੜਾਈ ਲੱਗੀ ਉਸ ਵੇਲੇ ਕਾਂਗਰਸ ਦਾ ਤੇ ਸਾਡੀ ਗਵਰਨਮੈਂਟ ਦਾ ਇੱਕ ਐਮਸੀ ਕਿ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਨੇ ਨੇ ਤੇ ਤੁਸੀਂ ਅਟੈਕ ਤੇ ਕਰ ਦਿੱਤਾ ਤੇ 트럼ਪ ਦੇ ਕੈਂਪ ਤੇ ਸੀਜ਼ਫਾਇਰ ਕਰਕੇ ਪਾਕ ਹਿੰਦੁਸਤਾਨ ਦੀਆਂ ਗੋਡੀਆਂ ਲਵਾ ਦਿੱਤੀਆਂ ਸਾਨੂੰ ਪਾਕਿਸਤਾਨ ਦੇ ਚਾਰ ਟੁਕੜੇ ਕਰਨੇ ਚਾਹੀਦੇ ਸੀ ਤਾਂ ਕਿ ਦੁਬਾਰਾ ਪਾਕਿਸਤਾਨ ਸਾਡੇ ਵੱਲ ਨੂੰ ਵੇਖ ਨਾ ਸਕਦਾ ਬੋਰਡ ਪਾ ਸਾਰੇ ਅਸੀਂ ਬਾਰਡਰ ਤੇ ਬੈਠੇ ਆ ਕਿੰਨੇ ਡਰੋਨ ਆਉਂਦੇ ਆ ਕਿੰਨਾ ਨਸ਼ਾ ਆ ਰਿਹਾ ਕਿੰਨੇ ਹਥਿਆਰ ਆ ਰਹੇ ਨੇ ਤੇ ਕੇਂਦਰ ਦੀ ਸਰਕਾਰ ਚੁੱਪ ਕਿਉਂ ਕਰਕੇ ਬੈਠੀ ਆ ਜਦ ਲੜਾਈ ਲੱਗੇ ਕਸ਼ਮੀਰ ਚ ਤੇ ਜਿਹੜਾ ਸਾਰਾ ਕੁਝ ਹਮਲਾ ਪੰਜਾਬੀਆਂ ਦੇ ਹੋ ਜੇ ਡਰੋਨ ਆਉਣ ਤੇ ਪੰਜਾਬ ਕੇ ਆਉਣ ਤੇ ਸਾਡਾ ਜਿਹੜਾ ਬਾਰਡਰ ਰੀਡਰ ਡਵੈਲਪਮੈਂਟ ਪ੍ਰੋਗਰਾਮ ਬਾਜਾ ਸਭ ਉਹ ਵੀ ਖਤਮ ਕਰ ਦਿੱਤਾ ਬਾਰਡਰ ਦੇ ਉੱਤੇ ਜਦੋਂ ਕਾਂਗਰਸੀ ਸਰਕਾਰ ਸੀ ਉਹ ਸਿਰੇ ਸਾਨੂੰ 100% ਕੇਂਦਰ ਸਰਕਾਰ ਬਾਰਡਰ ਦੇ ਉੱਤੇ ਡਵੈਲਪਮੈਂਟ ਕਰ ਲਈ ਦਿੰਦੀ ਸੀ ਮੋਦੀ ਨੇ ਬੰਦ ਕਰਤਾ ਇਹ ਕੀ ਹਿੰਦੁਸਤਾਨ ਦੇ ਬਾਰਡਰ ਨੂੰ ਬਚਾਉਣਾ ਚਾਹੁੰਦਾ ਇਹ ਬਾਰਡਰ ਨੂੰ ਕਮਜ਼ੋਰ ਕਰਨਾ ਚਾਹੁੰਦਾ 50 ਕਿਲੋਮੀਟਰ ਤੱਕ ਬੀਐਸਐਫ ਬੈਠੀ ਆ ਤੇ ਕਿੱਥੋਂ ਅਸਲਾ ਆ ਰਿਹਾ ਕਿੱਥੋਂ ਹਾਈ ਮਾਰੀ ਆ ਕਿੱਥੋਂ ਹੈਰੋ ਨਾਲ ਆ ਰਹੀ ਆ ਕਿੱਥੇ ਪੰਜਾਬ ਦੇ ਵਿੱਚ ਫੌਜ ਦਾ ਨਾਕਾ ਇਹ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਦੱਸਣਾ ਪੈ ਗਿਆ ਕਿ ਜੇ 50 ਕਿਲੋਮੀਟਰ ਤੱਕ ਤੁਸੀਂ ਸਾਡੇ ਤੇ ਕੰਟਰੋਲ ਰੱਖਿਆ ਤੇ 50 ਕਿਲੋਮੀਟਰ ਤੁਹਾਡਾ ਹੱਕ ਬਣਦਾ ਕਿ ਉੱਥੇ ਕੋਈ ਪਾਕਿਸਤਾਨ ਵਾਲਾ ਗੰਦੀ ਅੱਖ ਨਾਲ ਦਾ ਵੇਖ ਸਕੇ ਅਸੀਂ ਕਹੀਏ ਅਬ ਕੀ ਬਾਟਰੰਪ ਸਰਕਾਰ ਵਾਹ ਓ ਮੋਦੀ ਉਹ ਅੱਖਾਂ ਵਖਾਉਦਾ ਬੇਇੱਜ਼ਤੀ ਕਰਕੇ ਦੋਸਤਾਨੀਆਂ ਨੂੰ ਖੜਦਾ ਆਤਵਾਦ ਵਕਵਾ ਮਾਰਲੀਆ ਕੰਟਰੀਆਂ 'ਚ ਬੈਠਾ ਮੋਦੀ ਸਾਹਿਬ ਬੋਲੋ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਨੇ ਉਹ ਅੱਜ ਬਾਹਰ ਦੀਆਂ ਕੰਟਰੀਆਂ 'ਚ ਬੈਠ ਕੇ ਦੇਸ਼ ਦੇ ਅਗੇਂਸਟ ਬੋਲ ਰਹੇ ਨੇ ਉਹਨਾਂ 'ਤੇ ਗੱਲ ਕਰੋ ਗੱਲ ਕਰੋ ਕਿ ਚੀਨ ਕੋਲ ਜਿਹੜਾ ਸਾਡਾ ਬਾਰਡਰ ਹੈ ਉਹ ਕਿਵੇਂ ਛਡੋਣਾ ਗੱਲ ਕਰੋ ਕਿ ਪਾਕਿਸਤਾਨ ਜਿਹੜਾ ਸਾਡੇ ਵਾਲ ਵੇਖਦਾ ਇਹਦੀ ਅੱਖ ਜਿਹੜੀ ਗੰਦੀ ਅੱਖ ਆ ਉਹਨੂੰ ਕਿਵੇਂ ਅਸੀਂ ਕੱਢਣਾ ਪਰ ਕੰਧ ਤੇ ਲਿਖਿਆ ਪੜ ਲਓ ਅਗਲੀ ਸਰਕਾਰ ਕਾਂਗਰਸ ਦੀ ਆ ਜਿਹੜਾ ਸਹਬਾ ਨੂੰ ਇੱਕ ਚੀਜ਼ ਨੋਟ ਕਰ ਲਓ ਜਿੰਨੀ ਦੇਰ ਬਾਰਡਰ ਨਹੀਂ ਵੱਸਦਾ ਪੰਜਾਬ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਹਿੰਦੁਸਤਾਨ ਆਪਣੀ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਰਲ ਕੇ ਇੱਕ ਗੱਲ ਕਰਨੀ ਚਾਹੀਦੀ ਹੈ ਕਿ ਜਿੰਨਾ ਬਾਰਡਰ ਆ ਇਹਦੇ ਉੱਤੇ ਇੰਡਸਟਰੀ ਲਾਈਜੇ ਤਾਂ ਕਿ ਬੱਚੇ ਨੌਕਰੀਆਂ ਕਰਨ ਤੇ ਇਹਨਾਂ ਨੂੰ ਬਾਹਰ ਜਾਣ ਕੇ ਆਪਣੀ ਲੁੱਟ ਖੁੱਟ ਕਰਾ ਕੇ ਨਾ ਆਉਣ ਜਿਹਦੇ ਕਰਸ਼ਾਮ ਨੂੰ 10000 ਰੁਪਏ ਆ ਜਾਏਗਾ ਮਹੀਨੇ ਦਾ ਉਹ ਬੱਚਾ ਕਦੀ ਵੀ ਪੁੱਠੇ ਕੰਮ ਪਾਸੇ ਨਹੀਂ ਜਾਏਗਾ ਕਦੀ ਨਸ਼ੇ ਵਾਲੀ ਨਹੀਂ ਜਾਏਗਾ ਕਦੀ ਡਕੈਤੀ ਵਾਲੀ ਨਹੀਂ ਜਾਏਗਾ ਉਦੀ ਮਾਂ ਨੋਰੀ ਚਾਕ ਖਤਮ ਹੋ ਜੇਗੀ ਉਹਨੂੰ ਹੋਏਗਾ ਕਿ ਮੇਰਾ ਪੁੱਤ ਨੌਕਰੀ ਕਰਕੇ ਵਾਪਸ ਆ ਕੇ ਮੇਰੇ ਕੋਲ ਆਏਗਾ ਮਾਂ ਨੂੰ ਇਹ ਨਹੀਂ ਹੋਊ ਕਿ ਮੇਰੇ ਪੁੱਤ ਕੋਲ ਕਮ ਹੈ ਨਹੀਂ ਕਿਤੇ ਬੁਰੀ ਸੰਗਤ ਚ ਨਾ ਪੈ ਜੇ ਇਹ ਸਾਨੂੰ ਸਾਰਿਆਂ ਨੂੰ ਇਕੱਠਿਆ ਹੋ ਕੇ ਲੜਾਈ ਲੜਦੀ ਪੈਣੀ ਹੈ ਅਖੀਰਲੇ ਮੋਰਚੇ ਤੱਕ ਆਪਾਂ ਖੇਤੀ ਕਰਦੇ ਆ ਤੇ ਫੇਰ ਵੀ ਆਪਣਾ ਢਿੱਡ ਨਹੀਂ ਪਰਦਾ ਇਸ ਲਈ ਨਹੀਂ ਪਰਦਾ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ ਪੰਜਾਬ ਦਾ ਮੁੱਖ ਮੰਤਰੀ ਇਹ ਤੇ ਲੱਗਦਾ ਦਾ ਕੰਮ ਹੀ ਇਹਨੇ ਗਿਰਵੀ ਰੱਖ ਦਿੱਤਾ ਦਿੱਲੀ ਵਾਲਿਆਂ ਕੋਲ ਦਿੱਲੀ ਵਾਲਿਆਂ ਨੇ ਕੇਜ ਜੀ ਵੱਲ ਨੂੰ ਰਿਜੈਕਟ ਕਰਕੇ ਭੇਜਿਆ ਤੇ ਅੱਜ ਇਹ ਸਾਰਾ ਕੁਝ ਹੀ ਦਿੱਲੀ ਵਾਲਿਆਂ ਨੂੰ ਦੇਈ ਜਾ ਰਿਹਾ ਪੰਜਾਬ ਨੂੰ ਲੁੱਟ ਰਿਆ ਪੰਜਾਬ 'ਚ ਡਾਕਾ ਮਾਰ ਲਈ ਦਿੱਲੀ ਵਾਲੇ ਬੈਠੇ ਨੇ ਕਿਰਦਾਰ ਸਾਨੂੰ ਧਿਆਨ ਕਰਨਾ ਪੈਣਾ ਤਗੜੇ ਹੋ ਕੇ ਕਾਂਗਰਸ ਦਾ ਜਿਸ ਤਰ੍ਹਾਂ ਵਿਡਵੈਲਪਮੈਂਟ ਹੋਈ ਆ ਇੰਨਾ ਪੌਣੇ 4 ਸਾਲਾਂ 'ਚ 1 ਰੁਪਇਆ ਇਹ ਸਰਕਾਰ ਨੇ ਨਹੀਂ ਲਾਇਆ ਤੇ ਸਾਡੇ ਵੱਲ ਵੇਖੋ ਇੱਕ ਇੱਕ ਪਿੰਡ 'ਚ ਕਰੋੜਾ ਰੁਪਇਆ ਸੀ ਲਾ ਦਿੱਤੇ ਸੀ ਇਹ ਜਦੋਂ ਪਾਰਸੈਂਬਲੀ ਦੇ ਵਿੱਚ ਬੋਲਦਾ ਵਾਕਿਆ ਹੀ ਸ਼ਰਮ ਆਉਂਦੀ ਹੈ ਕਿ ਕਿੱਥੇ ਸਰਦਾਰ ਪ੍ਰਕਾ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਇਹ ਬੈਠਾ 60 ਤੇ 17 ਸਾਲ ਬਾਅਦ ਇਹ ਆ ਕੇ ਬੈਠ ਕੇ ਪੰਜਾਬ ਦੀ ਤੋਹਫੀਨ ਕਰ ਰਿਹਾ ਹੈ ਭਰਾਓ ਗੁਰਦਾਸਪੁਰ ਵਾਲਿਓ ਜੇ ਰਾਖੀ ਕੀਤੀ ਆ ਜਦੋਂ ਮੁਗਲ ਲੁੱਟ ਕੇ ਲੈ ਕੇ ਜਾਂਦੇ ਸੀ ਗਜਨੇਵੀ ਜਾਂ ਹੋਰ ਤੇ ਉੱਥੇ ਸ਼ੰਭ ਦੇ ਵਿੱਚ ਕਲੂ ਕਾ ਰਾਜ ਉੱਥੇ ਹੋਇਆ ਗਾਨੂੰ ਆਣ ਦੇ ਵਿੱਚ ਉੱਥੋਂ ਲੋਕਾਂ ਦੀਆਂ ਧੀਆਂ ਪੈਣਾ ਤੇ ਉਹਨਾਂ ਦੇ ਕੋਲ ਜਿਹੜਾ ਲੁੱਟ ਦਾ ਮਾਲ ਹੁੰਦਾ ਸੀ ਪੰਜਾਬੀ ਖੋ ਕੇ ਉਹਨਾਂ ਕੋਲੋਂ ਤੇ ਉਹਨਾਂ ਨਾਲ ਘਰਾ ਚੁੱਤੀਆਂ ਪੈਣਾ ਨੂੰ ਵਾਪਸ ਕਰਕੇ ਆਉਂਦੇ ਸੀ ਅੱਜ ਫੇਰ ਉਹੀ ਚੀਜ਼ ਚੱਲ ਪਈ ਆ ਇਹ ਜਿਹੜੀ ਕੇਜਰੀ ਵਾਲ ਐਂਡ ਕੰਪਨੀ ਧੜਵੀ ਬਣ ਕੇ ਪੰਜਾਬ ਲੁੱਟਣ ਲਈ ਆਈ ਆ ਖੜੇ ਹੋਵੋ ਸਾਰੇ ਆਪਾਂ ਪੰਜਾਬ ਇਹਨਾਂ ਨੂੰ ਲੁੱਟਣ ਨਹੀਂ ਦੇਣਾ ਆਪਾਂ ਆਪਣੇ ਹੱਕ ਲੈਣੇ ਨੇ ਆਪਾਂ ਇਹ ਨਹੀਂ ਹੋਣ ਦੇਣਾ ਕਿ ਹਾਕ ਬੰਦਾ ਜਿਹੜਾ ਉਹਨਾਂ ਨੇ ਉੱਥੇ ਲਾਇਆ ਉਹ ਬਾਹਰਲੀ ਸਟੇਟ ਚੋਂ ਲਿਆ ਕਿ ਉਹਨੂੰ ਨੌਕਰੀਆਂ ਦੇ ਕੇ ਕਿ ਇਹਨੇ ਪਰੋਂਟਮੈਂਟ ਨੇ ਡੰਮੀ ਚੀਫ ਮਿਨਿਸਟਰ ਬਣ ਕੇ ਬੈਠ ਗਿਆ ਤੁਹਾਨੂੰ ਆਪਣਾ ਪੰਜਾਬ ਬਚਾਉਣ ਲਈ ਸਾਰਿਆਂ ਨੂੰ ਅੱਗੇ ਆਉਣਾ ਪੈਣਾ ਮੈਂ ਚੌਧਰੀ ਸਾਹਿਬ ਕਰੋਣਾ ਜੀ ਅਭਿਨਵ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਇਸ ਇਲਾਕੇ ਨੇ ਤੁਹਾਡੇ ਪਰਿਵਾਰ ਨੂੰ ਕਦੀ ਵੀ ਪਿੱਠ ਨਹੀਂ ਦਿੱਤੀ ਤੇ ਜਦੋਂ ਵੀ ਕਿਤੇ ਜਾਇਦਾ ਇਹ ਤੁਹਾਨੂੰ ਇੱਕ ਪਰਿਵਾਰ ਵਾਂਗੂ ਸਮਝਦੇ ਨੇ ਤੇ ਜਿੱਥੇ ਪਰਿਵਾਰ ਬਣ ਜੇ ਉਥੇ ਲੀਡਰ ਕਰੀ ਫੇਲ ਨਹੀਂ ਹੁੰਦਾ ਜਦੋਂ ਵਰਕਰ ਨਾਲ ਖਲੋਤਾ ਹੋਵੇ ਤੇ ਜੇ ਲੀਡਰ ਵਰਕਰ ਦੇ ਨਾਲ ਨਾ ਖਲੋਵੇ ਤੇ ਫਿਰ ਵੀ ਦੁੱਖ ਲੱਗਦਾ ਸਭ ਤੋਂ ਵੱਧ ਮੈਂ ਵੇਖਿਆ ਚੌਧਰੀ ਸਾਹਿਬ ਨੂੰ ਅਸੀਂ ਇਹਨਾਂ ਕੋਲ ਪੁੱਛ ਦਿੰਨਾ ਕਿ ਚੌਧਰੀ ਸਾਹਿਬ ਮੀਟਿੰਗ ਦੇ ਵਿੱਚ ਕੀ ਬੋਲਣਾ ਜਿੰਨਾ ਕੁ ਜੇ ਚਿੱਠੀਆਂ ਨਾਲ ਲੇਕੇ ਤੁਹਾਡਾ ਸਾਰ ਦਿੰਦੇ ਆ ਐਵੇਂ ਬੋਲ ਕੇ ਨਹੀਂ ਹੁੰਦਾ ਸਾਰ ਸਕਦੇ ਇਹਨਾਂ ਦੀ ਚਿੱਠੀ ਐਸੀ ਅੱਗ ਲਾਉਂਦੀ ਆ ਹਿੰਦੂ ਲੜਪੇ ਨੇ ਮੈਂ ਤੇ ਪੜਾ ਬੈਠੇ ਆ ਉਦੋਂ ਡੀਸੀ ਦੀ ਦੌੜਦਾਈ ਬਾਜਵਾ ਸਾਹਿਬ ਸਾਨੂੰ ਛਡਾਉਣ ਉਹ ਬਿਠਾਉਣ ਤੇ ਜੀ ਡੀਸੀ ਉੱਠ ਕੇ ਅੰਦਰ ਦੌੜ ਗਿਆ ਤੇ ਬਾਅਦ ਚ ਵੇਖਾ ਸਾਡੇ ਨਾਲ ਸਾਡੇ ਬੋਲਣ ਨਾਲ ਚੌਧਰੀ ਸਾਹਿਬ ਦੀ ਚਿੱਠੀ ਜਾਵਾਸਰ ਕਰਕੇ ਜਿਹੜੀ ਪਛਵਿਤੇ ਲਿਖ ਦਿੱਤੀ ਸਾਨੂੰ ਆਪਣੇ ਜਿਹੜੇ ਵੱਡੇ ਨੇ ਚੌਲ ਸਾਹਿਬ ਆਪਾਂ ਵਕਈ ਤੁਸੀਂ ਬੜੀ ਵਧੀਆ ਗੱਲ ਕੀਤੀ ਸੀ ਘਰੇ ਬੈਠਾ ਹੁਣੇ ਕਿ ਬਾਜਵਾ ਸਾਹਿਬ ਬੈਠੇ ਆ ਮੈਂ ਚੌਧਰੀ ਸਾਹਿਬ ਕਿਾਕੇ ਸਾਨੂੰ ਤੇ ਪਰਿਵਾਰ ਵੱਲੋਂ ਮਿਲ ਗਈ ਤੇ ਸਾਡੇ ਪ੍ਰਧਾਨ ਨੇ ਰਾਜੇ ਵੜਿੰਗ ਨੇ ਸਟਰਗਲ ਕਰਕੇ ਆਪ ਲੜਾਈ ਲੜ ਕੇ ਅੱਜ ਇਸ ਅਹੁਦੇ ਤੇ ਪਹੁੰਚਿਆ ਇਹ ਕਿਸੇ ਨੇ ਦਿੱਤੀ ਨਹੀਂ ਅਸੀਂ ਪ੍ਰਧਾਨ ਜੀ ਜਾਦਿਆ ਹੈਲੋ ਜਾਦਾ ਜਦੋਂ ਜੂਸ ਕਾਂਗਰਸ ਦੀ ਪਾਈ ਇਲੈਕਸ਼ਨ ਨਹੀਂ ਸਾਰੇ ਹਰਾ ਦਿੱਤਾ ਆਪਣੇ ਭਰਾ ਨੂੰ ਤੇ ਜਨੂ ਨੂੰ ਪਤਾ ਲੱਗਾ ਜਦੋਂ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਸਾਰੇ ਲੀਡਰਾਂ ਨੇ ਬਣ ਕੇ ਇਹਨੂੰ ਹਰਾ ਦਿੱਤਾ ਤੇ ਚੁੱਕ ਕੇ ਇਹਨੂੰ ਪ੍ਰਧਾਨ ਜੀ ਨੂੰ 올 ਇੰਡੀਆ ਜੂਸ ਕਾਂਗਰਸ ਦਾ ਪ੍ਰਧਾਨ ਬਣਾਇਆ ਇਹ ਕਾਂਗਰਸ ਆ ਜਿਹੜਾ ਕਾਂਗਰਸ ਦੇ ਨਾਲ ਖੜੇਗਾ ਕਾਂਗਰਸ ਕਰੀ ਉਹਦਾ ਸਾਥ ਨਹੀਂ ਛੱੜਦੀ ਲੀਡਰ ਸਭ ਸਾਥ ਛੱਡ ਜਾਂਦੇ ਨੇ ਸੁਨਿਲ ਜਾਖੜ ਨੂੰ ਆਸਤੀਂ ਦੇ ਸੱਪ ਦਾ ਮਤਲਬ ਕੀ ਹੈ ਉਹਦਾ ਦੱਸ ਸੱਤੋਂ ਵੱਡਾ ਜੇ ਤੂੰ ਆਸਤੀਂ ਦਾ ਸੱਪ ਨਿਕਲਿਆ ਤੇ ਗੁਰਦਾਸਪੁਰ ਵਾਲਿਓ ਸਾਨੂੰ ਡੰਗ ਮਾਰ ਕੇ ਗਿਆ ਜਨਾ ਉਹਨੂੰ ਇਲੈਕਸ਼ਨ ਚ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਡੰਗ ਉਹਨੇ ਮਾਰਿਆ ਕਿ ਅਸੀਂ ਮਾਰਿਆ ਪਰ ਗਾਣ ਉਹਨੂੰ ਪੰਜਾਬ ਦਾ ਬਣਾਇਆ ਹੋਵੇ ਤੇ ਸਾਡੀ ਕਾਂਗਰਸ ਦੇ ਪਿੱਠ 'ਚ ਛੁਰਾ ਮਾਰ ਕੇ ਉਹ ਭਾਜਪੀ 'ਚ ਜਾਵੇ ਉੱਥੇ ਜਾ ਕੇ ਕਵੇ ਕਿ ਕਾਂਗਰਸ ਕੀ ਆ ਕਾਂਗਰਸ ਓਵਰ ਤੇਰੇ ਪਿਤਾ ਜੀ ਸੀਐਲਪੀ ਦੇ ਲੀਡਰ ਬਣੇ ਸੀ ਆ ਐਲੋਪੀ ਤੇ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ 'ਚ ਪਿਓ ਵੀ ਰਿਹਾ ਐਲੋਪੀ ਤੇ ਪੁੱਤ ਵੀ ਲੀਡਰ ਆਫ oppositon ਪੰਜਾਬ 'ਚ ਬਣਿਆ ਤਿਜਾਰ ਹੋਰ ਹੁਣ ਕੀ ਕਾਂਗਰਸ ਕਰੇ ਜਿੱਥੇ ਤੂੰ ਨਾ ਤੇ ਕਾਂਗਰਸ ਨੂੰ ਗਾਲਾ ਕੈਪਟਨ ਮਿਰਦਸ ਸਿੰਘ ਨੂੰ ਚੈਲੰਜ ਆ ਜਦ ਇਲੈਕਸ਼ਨ ਲੜ ਕੇ ਦੇਖ ਤੇਰੀ ਜਮਾਨਤ ਜਦ ਤੋਂ ਹੋएगी ਪਠਾਨਾ ਉੱਥੋਂ ਪਟਿਆਲਿਆਂ ਫੇਰ ਜਿਨੀ ਵਰੀ ਕੈਪਟਨ ਅਮਰਦਸ ਸਿੰਘ ਬਣਿਆ ਹਮੇਸ਼ਾ ਕਾਂਗਰਸ ਦੀ ਸੀਟ ਤੇ ਕਾਂਗਰਸ ਦੀ ਟਿਕਟ ਉੱਤੇ ਐਮਐਲਏ ਜਾਂ ਐਮਪੀ ਬਣਿਆ ਕਦੀ ਦੂਸਰੀ ਪਾਰਟੀ ਚੋਂ ਨਹੀਂ ਬਣਿਆ ਜਿਸ ਵळे ਵੀ ਖੜਾ ਹੋਦੀ ਜਮਾਨਤ ਜਬਤ ਹੁੰਦੀ ਰਹੀ ਤੇ ਆਪਾਂ ਕਾਂਗਰਸ ਨੂੰ ਕਹੀਏ ਕਾਂਗਰਸ ਨੇ ਦਿੱਤਾ ਕੀ ਆ ਆ ਜਿਹੜਾ ਬਿੱਟੂ ਇਹਨਾਂ ਕੁਝ ਬੋਲਦਾ ਇਹਨਾਂ ਆ ਪੁੱਛਣਾ ਚਾਹਨਾ ਤਿੰਨ ਵਾਰੀ ਕਾਂਗਰਸ ਦੀ ਟਿਕਟ ਲਾ ਕੇ ਜਿੱਤਿਆਂ ਤੇਰੀ ਕਾਂਗਰਸ ਨੂੰ ਕੀ ਦੇਣਿਆ ਅੱਜ ਤੋ ਖਲੋ ਕੇ ਜਦੋਂ ਪਾਰਲੀਮੈਂਟ ਦੀ ਗੱਲ ਕਰਦਾ ਤੈਨੂੰ ਸ਼ਰਮ ਚ ਡੁੱਬ ਮਰਨਾ ਚਾਹੀਦਾ ਕਿ ਕਾਂਗਰਸ ਨੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਕੀ ਨਹੀਂ ਦਿੱਤਾ ਪਰ ਇਹ ਮੈਂ ਤੁਹਾਨੂੰ ਇਸ ਕਰਕੇ ਗੱਲਾਂ ਦੱਸੀਆਂ ਅੱਜ ਜੇ ਸੁਖਜਿੰਦਰ ਸਿੰਘ ਰੰਦਾਵਾ অরਣਾ ਚੌਧਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਡੇ ਪ੍ਰਧਾਨ ਜੀ ਪਾੜਾ ਜੀ ਉਪਰੀ ਸਾਹਿਬ ਬੈਠੇ ਨੇ ਇਹ ਸਾਨੂੰ ਅਸੀਂ ਇਸ ਕਰਕੇ ਇੱਥੇ ਬੈਠੇ ਆਂ ਕਿ ਕਾਂਗਰਸ ਦਾ ਤੇ ਤੁਹਾਡਾ ਸਾਡੇ ਪਿੱਛੇ ਹੱਥ ਥਿਆ ਜੇਦਰ ਸਾਨੂੰ ਕੌਣ ਪੁੱਛਦਾ ਕਿਨੇ ਤੁਰੇ ਫਿਰਦੇ ਨੇ ਮਨਸਤ ਤੋਂ ਐਕਟ ਮਨਸਤ ਕੋਈ ਪੁੱਛਦਾ ਹੀ ਨਹੀਂ ਇਹ ਪਾਰਟੀ ਦੇ ਨਾਲ ਆਸੀਂ ਤੇ ਪਾਰਟੀ ਸਾਡੇ ਤੇ ਸ਼ੇਰਵਾੜ ਰੱਖਦੇ ਤੇ ਫਿਰ ਅਸੀਂ ਇੱਥੋਂ ਤੱਕ ਪਹੁੰਚੇ ਆਂ